ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਦੇਰ ਰਾਤ ਇੱਕ ਸੁਨਿਆਰੇ ਦੀ ਦੁਕਾਨ ਤੇ ਗੋਲੀਬਾਰੀ ਦੀ ਵਾਰਦਾਤ ਸਾਹਮਣੇ ਆਈ, ਜਿਸ ਨਾਲ ਇਲਾਕੇ 'ਚ ਦਹਿਸ਼ਤ ਫੈਲ ਗਈ। ਘਟਨਾ ਦੀ CCTV ਫੁਟੇਜ ਵੀ ਸਾਹਮਣੇ ਆਈ। CCTV ਵੀਡੀਓ ਅਨੁਸਾਰ ਦੋ ਨੌਜਵਾਨ ਦੁਕਾਨ ਦੇ ਅੰਦਰ ਦਾਖਲ ਹੋਏ ਅਤੇ ਚਾਂਦੀ ਦੀ ਚੈਨ ਵੇਚਣ ਦੀ ਗੱਲ ਕਰਨ ਲੱਗੇ। ਦੁਕਾਨਦਾਰ ਵੱਲੋਂ ਪੁਰਾਣੇ ਚਾਂਦੀ ਦਾ ਸਮਾਨ ਨਾ ਖਰੀਦਣ ਦੀ ਗੱਲ ਕਹਿਣ ਤੇ ਅਚਾਨਕ ਇੱਕ ਨੌਜਵਾਨ ਨੇ ਪਿਸਤੌਲ ਕੱਢ ਕੇ ਦੋ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਦੀ ਆਵਾਜ਼ ਸੁਣ ਕੇ ਲੋਕ ਇਕੱਠੇ ਹੋਣ ਲੱਗੇ ਤਾਂ ਦੂਜੇ ਨੌਜਵਾਨ ਮੌਕੇ ਤੋਂ ਫਰਾਰ ਹੋ ਗਿਆ ਤੇ ਦੁਕਾਨਦਾਰ ਨੇ ਹਿੰਮਤ ਅਤੇ ਦਲੇਰੀ ਦਿਖਾਉਂਦਿਆਂ ਇੱਕ ਲੁਟੇਰੇ ਨੂੰ ਕਾਬੂ ਕਰ ਲਿਆ ਗਿਆ। ਦੁਕਾਨਦਾਰ ਵਿੱਕੀ ਸ਼ਰਮਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਘਟਨਾ ਸਮੇਂ ਉਸ ਦੇ ਨਾਲ ਉਸ ਦਾ ਨਾਬਾਲਗ ਭਤੀਜਾ ਵੀ ਦੁਕਾਨ ਤੇ ਮੌਜੂਦ ਸੀ। ਉਸ ਨੇ ਕਿਹਾ ਕਿ ਦੋਵੇਂ ਨੌਜਵਾਨ ਨੇ ਮਾਸਕ ਪਾਏ ਹੋਏ ਸਨ ਅਤੇ ਅਚਾਨਕ ਫਾਇਰਿੰਗ ਕਰ ਦਿੱਤੀ, ਜਿਸ ਨਾਲ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ। ਵਿੱਕੀ ਸ਼ਰਮਾ ਨੇ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਅਤੇ ਇਨਸਾਫ ਦੀ ਮੰਗ ਕੀਤੀ। ਉੱਥੇ ਹੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੇਕੇ ਜਿਊਲਰ ਬਾਂਕੇ ਬਿਹਾਰੀ ਗਲੀ ਵਿੱਚ ਵਾਪਰੀ ਹੈ। ਦੋ ਨੌਜਵਾਨ ਵਿੱਚੋਂ ਇੱਕ ਫਰਾਰ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਮੌਕੇ ਤੇ ਪੁਲਿਸ ਪਹੁੰਚ ਕੇ ਜਾਂਚ ਕਰ ਰਹੀ ਹੈ ਅਤੇ CCTV ਫੁਟੇਜ ਦੇ ਆਧਾਰ ਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਕਰਮਜੀਤ ਸਿੰਘ ਦੀ ਖਾਸ ਰਿਪੋਰਟ।
ਇਹ ਮੇਰੇ ਅੰਦਰ ਆ ਕੇ ਨਾ ਟੱਪ ਕੇ ਇਹ ਕੱਢਣ ਲੱਗਾ ਸੀ ਪੇਟੀ ਚੋਂ, ਤੇ ਬਾਹਰੋਂ ਮੈਂ ਏਦਾਂ ਕੀਤਾ, ਕਿਸੇ ਨੇ ਵੇਖ ਲਿਆ ਇਹਦੇ ਵੱਲ, ਉਹ ਭੱਜਾ, ਮੈਂ ਇਹਨੂੰ ਫੜ ਲਿਆ। ਭਾਜੀ, ਮੇਰਾ ਨਾਮ ਵਿੱਕੀ ਸ਼ਰਮਾ।
ਤੇ ਕਿਹੜੀ ਜਗ੍ਹਾ ਤੇ ਦੁਕਾਨ ਆ ਤੇ ਕੀ?
ਭਾਈ, ਮੇਰੀ ਕੁੰਡੇ ਵਾਲੇ ਖੂਹ ਦੁਕਾਨ ਆ ਸੁਨਿਆਰੇ ਦੀ, ਕੇਕੇ ਜੁਐਲਰ ਤੋਂ। ਤੇ ਦੋ ਅਣਪਛਾਤੇ ਮੁੰਡੇ ਆਏ ਚਾਂਦੀ ਦੀ ਚੈਨ ਵੇਚਣ, ਕਾਲੇ ਇਹਨਾਂ ਨੇ ਮਾਸਕ ਪਾਏ ਸੀਗੇ ਤੇ ਇਹਨਾਂ ਨੇ ਕਿਹਾ ਚਾਂਦੀ ਦੀ ਚੈਨ ਵੇਚਣੀ ਹੈ। ਤੇ ਮੈਂ ਇਹਨਾਂ ਨੂੰ ਕਿਹਾ ਅਸੀਂ ਆਪਣਾ ਹੀ ਬਣਿਆ ਮਾਲ ਲਈਦਾ, ਮਾਲ ਲਈਦਾ ਨਹੀਂ ਦੂਜਾ। ਤੇ ਇਹਨਾਂ ਨੇ ਭਾਈ ਗੋਲੀਆਂ ਚਲਾਣੀਆਂ ਸ਼ੁਰੂ ਕਰਤੀਆਂ ਤੇ ਭਾਈ ਦੂਜਾ ਇੱਕ ਮੁੰਡਾ ਭੱਜ ਗਿਆ ਤੇ ਇਹ ਮੇਰੀ ਪੇਟੀ ਉਹ ਸਮਾਨ ਕੱਢਣ ਲੱਗਾ ਸੀ ਤੇ ਆਪਾਂ ਇਹਨੂੰ ਫੜ ਲਿਆ ਤੇ ਇਹਨੂੰ ਕੁੱਟਿਆ ਭਾਜੀ।
ਕਿੰਨੀ ਕੁ ਉਮਰ ਹੈਗੀ ਆ, ਨਸ਼ੇ ਦੇ ਆਦੀ ਸੀ ਜਾਂ?
ਇਹ ਭਾਜੀ ਬਹੁਤ ਜ਼ਿਆਦਾ ਇਦਾਂ ਲੱਗਦਾ ਕਿ ਨਸ਼ਾ ਕੀਤਾ ਹੋਇਆ ਹੈ। ਵੱਧ ਤੋਂ ਵੱਧ 24-25 ਸਾਲ ਦੇ ਮੁੰਡੇ ਹੋਣੇ ਭਾਈ ਦੋਵੇਂ। ਤੇ ਭਾਈ ਨਹੀਂ, ਮੇਰੇ ਨਾਲ ਮੇਰਾ ਭਤੀਜਾ ਸੀ ਭਾਈ, 14-15 ਸਾਲ ਦਾ।
ਦੁਕਾਨ ਤੇ ਇਕੱਲੇ ਸੀ ਜਾਂ ਹੋਰ?
ਭਾਈ ਇਹ ਗੋਲੀ ਵੱਜ ਜਾਂਦੀ ਕਿਸੇ ਨੂੰ, ਮੈਨੂੰ, ਮੇਰੇ ਦੋ ਛੋਟੇ ਛੋਟੇ ਬੱਚੇ ਨੇ ਭਾਈ, ਆਪਾਂ ਕੀ ਲੈਣਾ ਦੇਣਾ ਇਹਨਾਂ ਦਾ, ਕੀ ਜਾਣਾ ਵਾ? ਸਾਡਾ ਤੇ ਘਰ ਪਰਿਵਾਰ ਉੱਜੜ ਜਾਂਦਾ ਨਾ।
ਕਿੰਨਾ ਕੁ ਖਤਰਾ, ਕਿੰਨਾ ਕੁ ਡਰ ਦਾ?
ਭਾਜੀ ਬਹੁਤ ਖਤਰਾ, ਬਹੁਤ ਖਤਰਾ ਭਾਈ, ਬਹੁਤ ਜ਼ਿਆਦਾ ਖਤਰਾ।
ਮੌਕੇ ਤੇ ਪੁਲਿਸ ਆ ਗਈ ਸੀ?
ਉਹ ਭਾਈ ਪੁਲਿਸ ਨੂੰ ਬੁਲਾਉਣ ਤੋਂ ਬਾਅਦ ਪੁਲਿਸ 15-20 ਮਿੰਟ ਦੇ ਅੰਦਰ ਅੰਦਰ ਆ ਗਈ ਸੀ।
ਹੁਣ ਬੰਦਾ ਜਿਹੜਾ ਇੱਕ ਇੱਕ ਤਾਂ
ਇੱਕ ਭਾਈ ਫਰਾਰ ਹੋ ਗਿਆ, ਇੱਕ ਕਾਬੂ ਹੈ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਭਾਈ ਕੀ ਕਹਿ ਸਕਦੇ ਹੁਣ, ਬਸ ਇਹ ਫੜੇ ਜਾਣ ਤੇ ਹੁਣ ਸਾਰੀ ਜ਼ਿੰਦਗੀ ਅੰਦਰ ਰਹਿਣ। ਇਹੋ ਜਿਹਿਆਂ ਨੂੰ ਜਾਂ ਤੇ ਫਾਂਸੀ ਦਿਓ, ਸਾਡੇ ਗੋਲੀ ਵੱਜ ਜਾਂਦੀ ਫੇਰ, ਉਹ ਤੇ ਵੱਜੀ ਨਹੀਂ, ਸਾਡੀ ਕਿਸਮਤ ਚੰਗੀ ਸੀ। ਇਹਨਾਂ ਨੂੰ ਤੇ ਚਰਸਤੇ 'ਚ ਲਾ ਕੇ ਟੰਗਣਾ ਚਾਹੀਦਾ ਭਾਈ।
ਇਹ ਦੋਨਾਂ ਕੋਲ ਭਾਈ ਅਸਲਾ ਪਿਸਤੌਲ ਹੈਗੇ ਸੀ?
ਭਾਈ ਅਸਲਾ ਇੱਕੋ ਕੋ ਸੀ।
ਅੱਛਾ।
ਹਾਂਜੀ।
ਉਹ ਅਗਰ ਨਾ ਤੇ ਕੋਈ ਸਮਝਦੇ ਹੋਰ ਵੀ ਹਾਨੀ ਹੋ ਸਕਦੀ ਸੀ ਭਾਜੀ।
ਬਿਲਕੁਲ ਭਾਈ, ਇਹ ਲੁੱਟ ਕੇ ਚਲ ਜਾਂਦੇ, ਗੋਲੀ ਮਾਰ ਜਾਂਦੇ। ਬਿਲਕੁਲ ਭਾਈ, ਸਾਡੇ ਉੱਤੇ ਚਲਾਈ ਹੈ, ਲਾਗੇ ਨਹੀਂ, ਉੱਤੇ ਚਲਾਈ ਹੈ ਉਹ ਤੇ।
ਕੋਈ CCTV ਵਗੈਰਾ ਸਾਹਮਣੇ?
ਹਾਂਜੀ ਭਾਜੀ, ਸਾਡੇ ਕੋਲ ਸਾਰੀ ਸੀਸੀ
ਇਹਨੂੰ ਕੁਛ ਹੋ ਜਾਂਦਾ ਤੇ ਫਿਰ ਇੱਥੇ ਭਰਨਾ ਸੀ।
ਤੇ ਪ੍ਰਸ਼ਾਸਨ ਕੋਲ?
ਭਾਜੀ, ਪ੍ਰਸ਼ਾਸਨ ਕੋਲੋਂ ਅਸੀਂ ਇਹੀ ਕਹਿੰਦੇ ਆ ਕਿ ਸਾਨੂੰ ਬਣਦੀ ਆਪਣੀ ਕਾਰਵਾਈ ਕਰੇ ਤੇ ਸਾਨੂੰ ਭਾਈ ਇਨਸਾਫ ਮਿਲੇ। ਪਹਿਲਾਂ ਇਹਨਾਂ ਨੂੰ ਚੁਰਸਤੇ ਦੇ ਵਿੱਚ ਨਾ ਲਟਕਾਇਆ ਜਾਵੇ। ਅਸੀਂ ਹੋਰ ਕੀ ਕਵਾਂਗੇ ਭਾਜੀ? ਇਹ ਭਾਈ ਛੱਡਣਾ ਥੋੜੀ ਬਣਦਾ, ਇਹ ਫੇਰ ਕਰਨਗੇ। ਥੋੜੇ ਪੈਸਿਆਂ ਪਿੱਛੇ ਜੇ ਕੋਈ ਇਹਨੂੰ ਛੱਡ ਦੇਗਾ ਤੇ ਭਾਜੀ ਫੇਰ ਇਹੋ ਹੀ ਗੱਲਾਂ ਕਰਨਗੇ।
ਇਹ ਲੁੱਟ ਦੀ ਨੀਅਤ ਨਾਲ ਆਏ ਸੀ ਕਿ ਕੀ?
ਭਾਜੀ, ਇਹ ਲੁੱਟ ਦੀ ਨੀਅਤ ਨਾਲ ਆਏ ਸੀ ਬਿਲਕੁਲ। ਮੰਨਦਾ ਮਾਰ ਵੀ ਸਕਦੇ ਸੀ, ਪਰ ਲੁੱਟ ਦੀ ਨੀਅਤ ਨਾਲ ਹੀ ਆਏ।
ਤੇ ਆ ਜੀ ਕੇਕੇ ਜੂਲਰ ਆ ਬੰਕੇ ਬਿਹਾਰੀ ਗਲੀ 'ਚ, ਤੇ 8:15 ਵਜੇ ਕੇਕੇ ਜੂਲਰ ਵਾਲਾ ਮਾਲਕ ਮੁੰਡਾ ਤੇ ਉਹਦਾ ਭਤੀਜਾ 15 ਕੁ ਸਾਲ ਦਾ, ਉਹ ਦੁਕਾਨ ਤੇ ਬੈਠੇ ਸੀ। ਉਹਨਾਂ ਨੇ ਜੋ ਦੱਸਿਆ ਵੀ 8:15 ਤੇ ਜਿਹੜੇ ਦੋ ਮੁੰਡੇ ਆਏ ਆ ਅਣਪਛਾਤੇ, ਉਹਨਾਂ ਕਿਹਾ ਵੀ ਅਸੀਂ ਚਾਂਦੀ ਦੀ ਚੈਨ ਵੇਚਣੀ ਆ। ਉਹਨਾਂ ਕਿਹਾ ਵੀ ਅਸੀਂ ਚਾਂਦੀ ਜਿਹੜਾ ਪੁਰਾਣਾ ਮਾਲ ਨਹੀਂ ਲੈਂਦੇ, ਤੇ ਇੰਨੇ ਨੂੰ ਇੱਕ ਨੇ ਪਿਸਟਲ ਕੱਢਿਆ ਤੇ ਫਾਇਰ ਕਰਤੇ ਆ ਉਹਨਾਂ ਤੇ। ਦੋ ਗੋਲੀਆਂ ਚੱਲੀਆਂ ਨੇ ਤੇ ਇੱਕ ਮੁੰਡਾ ਭੱਜ ਗਿਆ ਪਿਸਟਲ ਲੈ ਕੇ ਤੇ ਇੱਕ ਨੂੰ ਇਹਨਾਂ ਫੜ ਲਿਆ ਮੌਕੇ ਤੇ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ, ਕੁਝ ਪਤਾ ਲੱਗਾ ਹੁਣ ਬੰਦੇ ਦਾ?
ਅਜੇ ਨਹੀਂ ਕਲੀਅਰ, ਅਜੇ ਮੌਕੇ ਤੇ ਆਏ ਆ, ਦੇਖ ਲੈਂਦੇ ਹਾਂ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਮੌਕੇ ਤੇ ਆਏ ਆ ਜੀ, ਉਹਦੇ ਮੁਤਾਬਕ ਵੇਖ ਲੈਂਦੇ ਕੀ ਕਰਨਾ।
ਸਰ, ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਬਿਲਕੁਲ ਜੀ।